ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਂ ਦਰਸ਼ਨ ਮੇਰਾ, ਪਿੰਡ ਰਾਮਾ, ਮੋਗਾ ਜ਼ਿਲ੍ਹਾ, ਬਿਲਾਸਪੁਰ ਦੇ ਕੋਲੇ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਇਹ ਪੰਤਾਲੀ ਗਿਆਰਾਂ ਦੱਸੋ ਜੀ, ਕਿਹੜਾ ਮਾਡਲ ਆ?
ਇਹ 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 ਹੈਗਾ ਚੁਰਾਨਵੇਂ ਮਾਡਲ ਜੀ।
ਚੁਰਾਨਵੇਂ ਮਾਡਲ।
ਹਾਂਜੀ।
ਲੋ ਭਰਾ, ਜ਼ਿਮੀਂਦਾਰ ਭਰਾ ਆਪਣਾ, ਤੇ ਦੇਖ ਸਕਦੇ ਹੋ ਟਾਇਰ ਮਗਰਲੇ ਤੇ ਆ ਮੂਹਰਲੇ ਆ। ਤੇ ਰੇਟ ਭਰਾ ਇਹਦਾ?
ਰੇਟ ਇਹਦਾ ਹੈਗਾ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ ਬਾਈ, ਦੂਜੇ ਟਰੈਕਟਰ ਦੀ ਦੱਸੋ ਜਾਣਕਾਰੀ।
ਹਾਂ, ਦੂਜੇ ਦਾ ਹੈਗਾ ਜੀ ਲੱਖ ਰੁਪਈਆ।
ਠੀਕ ਹੈ, ਮਾਡਲ?
ਹਾਂ, ਮਾਡਲ ਚ ਆ ਜਾਣ ਉਹਨੇ ਚੁਰਾਨਵੇਂ, ਇੱਕੋ ਹੀ ਮਾਡਲ ਦੋਨਾਂ ਦੇ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਜੀ, ਪੰਜਾਬ ਨੰਬਰ ਆ, ਪੰਤਾਲੀ ਗਿਆਰਾਂ ਮੈਸੀ ਦਾ ਉਹ ਵਾਲਾ ਇੰਜਨ ਵਾਲਾ ਜੀ।
ਹਾਂ, ਮੈਸੀ ਦਾ ਆਈਆਂ ਨੇ ਇਹਦੇ ਚ।
ਠੀਕ ਹੈ।
ਹਾਂ, ਲੱਗਿਆ ਲਗਾਇਆ ਹੀ ਆਉਂਦਾ ਕੰਪਨੀ ਵੱਲੋਂ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ। ਹਾਂਜੀ ਬਾਈ, ਟਰਾਲੀ ਜਾਣਕਾਰੀ ਦਿਓ ਜੀ।
ਹਾਂਜੀ, ਇਹਦੀ ਜਾਣਕਾਰੀ ਹੈਗੀ ਛੱਤਰ ਹਜ਼ਾਰ ਰੁਪਈਆ ਇਹਦਾ ਜੀ।
ਰੇਟ?
ਰੇਟ ਦਾ ਛੱਤਰ ਹਜ਼ਾਰ ਰੁਪਈਆ।
ਤੇ ਕਿੰਨੇ ਫੁੱਟੀ ਹੈ ਜੀ ਇਹ?
ਇਹ ਹੈਗੀ ਗਿਆਰਾਂ ਛੇ ਆ।
ਗਿਆਰਾਂ ਸੇ।
ਹਾਂਜੀ।
ਫਰਸ਼?
ਆ ਫਰਸ਼ ਨਵੀਂ ਲੱਗੀ ਵੀ ਆ ਦੁਬਾਰੇ ਜੀ ਇਹ।
ਠੀਕ ਆ, ਜਗਰਾਵਾਂ ਵਾਲੀ ਆ ਇਹ?
ਹਾਂਜੀ।
ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ, ਬਾਕੀ ਵੱਡੀ ਵੀਡੀਓ ਬਣਾਈ ਹੈ ਉਹ ਦੇਖੋ।
ਹਾਂ।
ਟਾਇਰ ਟੂਰ। ਹਿੱਸਾ ਕਿੰਨੇ ਇੰਚੀ ਆ?
ਹਾਂਜੀ।
ਹਿੱਸਾ?
ਇੱਥੇ ਚਾਰ ਇੰਚੀ ਜੀ।
ਹਿੱਸਾ ਚਾਰ ਇੰਚੀ ਭਰਾ।
ਹਾਂ, ਡੰਡਾ ਡੰਡਾ।
ਡੰਡਾ। ਲੋ ਚੈੱਕ ਕਰ ਸਕਦੇ ਭਰਾ, ਬਾਈ ਜੀ ਨੇ ਜਰੂਰ ਕੰਟੈਕਟ ਕਰੋ। ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.